ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਤਾਜੀ ਸੂਈ ਆ, ਬੱਚਾ ਵੱਛੀ ਦੇਤੀ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ ਜਾਂਗੇ? ਵਧੀਆ।
ਬਾਹਲੇ ਵਧੀਆ ਡਾਕਟਰ।
ਸੁਬਾਹ ਤਿੰਨ ਕਹਿੰਦੇ ਸੀ ਫਿਰ
ਹਾਂ, ਫਿਰ ਦੋ ਲੈ ਗਏ ਆਪਣੇ ਢਵਾਲੀ ਦੇ।
ਦੋ ਵੇਚ ਗਈਆਂ ਹਨਾ?
ਹਾਂ, ਇੱਥੇ ਕਿਸੇ ਨਾ ਰਿਸ਼ਤੇਦਾਰੀ ਸੀ, ਉਹਨਾਂ ਨੇ ਗਾਂ ਫਿਰ ਭੇਜੀਆਂ।
ਠੀਕ ਆ।
ਇੱਕ ਗੱਭਣ, ਇੱਕ ਸੂਈ ਵੀ।
ਮੈਂ ਆਉਂਦਾ ਆਉਂਦਾ ਲੇਟ ਹੋ ਗਿਆ ਨਾ।
ਲੇਟ ਹੋ ਗਿਆ, ਬਾਕੀ ਪਹਿਲਾਂ ਤੂੰ ਲੇਟ ਹੋ ਗਿਆ, ਹੋਰ ਪਾਸੇ ਚਲਾ ਗਿਆ।
ਸਹੀ ਗੱਲ ਆ।
ਹੁਣ ਵੀ ਤੂੰ ਜਾਣਾ ਹੀ ਸੀਗਾ ਕਿਸੇ ਪਾਸੇ, ਧੱਕੇ ਨਹੀਂ ਸੱਦਿਆ।
ਹੂੰ, ਨਾਮ ਤੇ ਐਡਰੈਸ ਬੋਲ।
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਈ?
ਨੇੜੇ ਆ ਮੱਝੂ ਕੇ ਆ ਗਿਆ, ਤਲਵੰਡੀ ਆ ਗਈ, ਰਾਮਗੜ੍ਹ ਆ ਗਿਆ, ਇੱਧਰ ਮਾਸੀ ਕੇ, ਬਿਲਾਸਪੁਰ, ਭਾਗੀ ਕੇ, ਸਾਰੇ ਨੇੜੇ ਨੇੜੇ ਹੀ ਆ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਸਤਾਸੀ ਦੋ ਅਠੱਤਰ ਜ਼ੀਰੋ ਇਕਾਨਵੇਂ ਚੁਰੰਜਾ।
ਹੂੰ ਠੀਕ ਹੈ ਬਾਈ। ਬਾਈ ਜਿਹੜੀ ਇਹ ਬੈੜ ਦੇ ਨੇ ਟੌਪ ਬਰੀਡ ਦੀ, ਕਿਹੜਾ ਸੂਆ ਸੂਈ ਆ?
ਇਹ ਦੂਜਾ ਪਿਓਰ ਸੂਈ ਹੈ ਡਾਕਟਰ।
ਦੂਜਾ ਪਿਓਰ।
ਪਿਓਰ ਦੂਜਾ, ਹਾਂ।
ਕਦੋਂ ਸੂਈ ਆ ਬਾਈ?
ਇਹ ਆਪਣਾ ਹੁਣੀ ਸੂਈ ਹੈ ਡਾਕਟਰ, ਤੇਰੇ ਮੂਹਰੇ ਸਵਾ ਕੇ ਹਟਿਆ।
ਹੁਣੀ ਸੂਈ ਆ ਹਨਾ?
ਹਾਂ ਹਾਂ,
ਮਿੰਟ ਹੀ ਮੈਨੂੰ ਲੱਗਦਾ ਦਸ ਕੁ ਹੋਏ ਹੋਣਗੇ ਨਾ।
ਦਸ ਕੀ ਮਸਾਂ ਹੀ ਹੋਇਆ। ਹਾਂ, ਬੱਸੀ ਦਿੱਤੀ ਨੇ।
ਠੀਕ ਆ ਬਾਈ। ਬੱਚਾ ਵੱਛੀ ਦੇ ਦੀ।
ਹਾਂ, ਬੱਸੀ ਦੇ ਥਣ ਦਿਖਾ ਡਾਕਟਰ, ਲੈ ਕਿੱਡੇ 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 ਥਾਣਾ ਜੰਮਦੀ ਦੇ ਹਨਾ, ਬਹੁਤ ਲੇਵਟੀ ਬਣਾਊ ਗੱਭਣੀ ਇਹ।
ਥਣ ਦੇ ਬਾਈ, ਗੁਲਾਬੀ ਥਣ ਲੱਗਿਆ, ਕਿਆ ਬਾਤ। ਹਾਂ ਸਹੀ ਗੱਲ ਆ। ਕੁਆਲਿਟੀ ਫੁੱਲ ਆ ਨਾ ਬੱਚੀ ਦੀ, ਫੇਸ ਫੂਸ ਬਹੁਤ ਚੰਗਾ ਬਾਈ, ਚੰਗੀ ਆ ਬੱਚੀ, ਬਹੁਤ ਚੰਗੀ ਦੇ।
ਹਾਂ, ਪੂਰੀ ਬੱਸੀ ਬੱਸੀ ਪੂਰੀ ਚੰਗੀ ਆ। ਬਾਕੀ ਰੰਗ ਦੂਜਾ ਹੈਗਾ, ਭੂਸਲਾ ਯਾਰ ਅੰਗਰੇਜ਼ਾਂ ਵਾਲਾ।
ਸਹੀ ਗੱਲ ਆ ਬਾਈ। ਬੈੜ ਖੈਰ ਆਪ ਵੀ ਚੰਗੀ ਆ, ਆਰਡਰ ਕਮਾਲ ਦਾ, ਜੇਰ ਪੈ ਜਾਣੀ ਆ ਤੇ ਥਣ ਥੁਣ ਪਾਸ ਆ, ਓਕੇ ਆ।
ਚੰਗੀ ਆ। ਓਕੇ ਓਕੇ ਡਾਕਟਰ,
ਠੀਕ ਆ। ਆਰਡਰ ਦੇਖ ਹਨਾ, ਆਰਡਰ ਦੀ ਕੁਆਲਿਟੀ ਆ ਮੈਂ ਕਹਿੰਦਾ ਕਮਾਲ ਦੀ।
ਆਰਡਰ ਪੂਰਾ ਆਰਡਰ, ਹਾਂ ਪੂਰੇ ਪੂਰਾ ਟਾਇਟ ਆਰਡਰ ਲੈ, ਫਸੀ ਖੜੀ ਆ।
ਹਾਂ ਕੋਈ ਐ ਨਹੀਂ ਭਲ ਭੁਲ ਵੀ ਨਹੀਂ ਹੈਗੀ ਹਨਾ, ਕੋਈ ਠੋਸ ਜਾਂ ਲੇਵਾ, ਜਿੰਨਾ ਕੁ ਪਿਓਰ ਦੁੱਧ ਵਾਲਾ ਲੇਵਾ ਗਾ।
ਨਾ ਨਾ, ਭਾਲ ਭੁੱਲ ਨਹੀਂ ਗੀ ਜਮੀ ਲੇਵਾ। ਹਾਂ, ਭਾਲ ਨਹੀਂ ਪੂਰਾ ਵੀ
ਹੂੰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ। ਚਵਾਈ ਚੂਈ ਓਕੇ ਆ,
ਜਮਾਂ ਐਨ ਪੋਲੀ ਧਾਰ ਡਾਕਟਰ ਪੂਰੀ। ਆਪਾਂ ਦਿਖਾ ਦਾਂਗੇ ਜੇ ਕੋਈ ਕਹੂਗਾ ਤਾਂ ਹਨਾ, ਜਿਹੜਾ ਨਿਊ ਮੰਗਾਉਣੀ ਆ ਮੈਂ, ਆਪਾਂ ਧਾਰਾ ਮਾਰ ਕੇ
ਪੋਲੀ ਧਾਰ। ਹੂੰ, ਲੈ ਬਈ ਜਿਵੇਂ ਮਿਣ ਕੇ ਥਣ ਲਾਇਆ ਹੁੰਦਾ ਨਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਹਾਂ ਪੂਰੀ ਦੇ।
ਖੋਲ ਦੇ ਬਈ, ਤੋੜ ਕੇ ਦਿਖਾ ਦੇ।
ਬਾਕੀ ਬੱਸੀ ਇਹਦੀ ਵੀ ਬੈੜ ਦੀ ਬਰੀਡ ਬਹੁਤ ਆ ਡਾਕਟਰ।
ਹਾਂ ਬੈਡ ਦੀ ਬਰੀਡ ਫੁੱਲ ਆ, ਸੂਈ ਸਵਾਈ ਆ, ਬੱਚਾ ਕਰਮ ਵਾਲੀ ਨੇ ਵੱਛੀ ਦੇਤੀ, ਵੱਛੀ ਦੀ ਕੁਆਲਿਟੀ ਵੀ ਫੁੱਲ ਆ, ਕਿਉਂ ਵੱਛੀ ਨੇ ਵੀ ਸਾਲ ਡੇਢ ਸਾਲ ਨੂੰ ਬਈ ਨਾਲ ਹੀ ਤਿਆਰ ਹੋ ਜਾਣਾ ਗਾ।
ਹਾਂ, ਕਾਫੀ ਕਲਰ ਜੀ ਹੈਗੀ ਆ ਇਹ ਆਪ।
ਹੂੰ, ਕਾਫੀ ਕਲਰ ਦੀ ਆਪ, ਫੇਸ ਬੜਾ ਚੰਗਾ, ਬੋਲੀ ਬਾਲੀ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਚੰਗਾ ਗਾ, ਬਾਕੀ ਤੋਰਾ ਤਾਰਾ ਵੀ ਚੰਗਾ।
ਆ ਜਾ,
ਕਿਆ ਬਾਤ ਆ। ਮੁੱਲ ਕੀ ਆ ਫਿਰ ਇਹਦਾ? ਜਾਇਜ਼ ਆ,
ਮੁੱਲ ਜਮਾ ਜਾਇਜ਼ ਡਾਕਟਰ, ਤਰਤਾਲੀ ਦੀ ਦੇ ਦਿਆਂਗੇ ਆਪਾਂ, ਮਾੜਾ ਮੋਟਾ ਬਸ ਕਰ ਦਿਆਂਗੇ।
ਮਾਨਤਾਨ ਹੋ ਜੂ। ਠੀਕ ਹੈ, ਤਰਤਾਲੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋਈ। ਥਣ ਦੇਖੋ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਨਾੜਾ ਨੂੜਾ ਫੁੱਲ ਚੰਗੀਆਂ ਕਰਮ ਵਾਲੀ ਦੇ।
ਕੋਈ ਆਪਾਂ ਸੰਤਾਲੀ ਅਠਤਾਲੀ ਨਹੀਂ ਮੰਗਿਆ ਹਨਾ, ਚੰਗੀ ਆ।
ਚਵਾਈ ਚੁਈ ਹੂੰ ਮੁੱਲ ਜਾਇਜ਼ ਆ ਹਨਾ, ਮੁੱਲ ਜਾਇਜ਼ ਆ ਬਈ।
ਹਾਂ ਹਾਂ, ਦਿਖਾ ਦੇ ਲੈ ਡਾਕਟਰ, ਬੂਥੀ ਬਾਥੀ ਦਿਖਾ ਦੇ।
ਹਾਂ ਫੇਸ ਦੇ ਛੋਟਾ ਜਿਹਾ ਫੇਸ ਆ, ਬੋਦੀ ਬਾਦੀ ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ ਬਈ।
ਮੁੱਲ ਵੱਡੀ ਗੱਲ ਜਮਾ ਜਾਇਜ਼ ਰੱਖਿਆ ਬਾਈ ਨੇ ਸੂਈ ਸਵਾਈ।
ਆਹ ਜਮਾ ਜਾਇ ਡਾਕਟਰ, ਹੁਣ ਅਗਲੇ ਨਾ ਬੱਸੀਆਂ ਦਾ ਮੰਗੀ ਜਾਂਦੇ ਚਾਲੀ ਚਾਲੀ ਫੰਡਰਾਂ ਬੱਸੀਆਂ ਦਾ।
ਹੂੰ ਸਹੀ ਗੱਲ ਆ ਬਾਈ, ਸਹੀ ਗੱਲ ਆ ਬਾਈ। ਫੇਸ ਦੇਖ ਹਨਾ, ਫੇਸ ਬੜਾ ਚੰਗਾ, ਬੋਦੀ ਬਾਦੀ ਸਣਕ ਹੋਣਾ ਬੈੜ ਦੇ ਵਿੱਚ ਫੁੱਲ ਆ ਬਾਈ, ਕਿਆ ਬਾਤ ਆ।
ਬਾਹਲੀ ਚੰਗਾ ਫੇਸ ਆ।
ਮੁੱਲ ਜਮਾ ਜਾਇਜ਼ ਤੇ ਕਿਸੇ ਵੀਰ ਦੇ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਸਾਡੇ ਵੱਲੋਂ ਧੰਨਵਾਦ ਜੀ।